ਸ਼ਹੀਦ ਅਕਾਸ਼ਦੀਪ ਅਮਰ ਰਹੇ! ਅਮਰ ਰਹੇ, ਅਮਰ ਰਹੇ! ਅਗਨੀਪਥ ਯੋਜਨਾ ਤਹਿਤ ਸ਼ਹੀਦ ਹੋਏ ਆਕਾਸ਼ਦੀਪ ਅਮਰ ਰਹੇ! ਸ਼ਹੀਦੀ ਦਾ ਦਰਜਾ ਦਿਓ! ਸ਼ਹੀਦ ਅਕਾਸ਼ਦੀਪ ਨੂੰ ਸ਼ਹੀਦੀ ਦਾ ਸਰਕਾਰ ਦਰਜਾ ਦੇ। ਆਪਣੇ ਕੀਤੇ ਹੋਏ ਐਲਾਨ ਨੂੰ ਸਰਕਾਰ ਅਮਲ ਚ ਲਿਆਵੇ। ਬਾਰਡਰਾਂ ਤੇ ਸ਼ਹੀਦ ਹੋ ਚੁੱਕੇ ਸਾਡੇ ਨੌਜਵਾਨ ਆਕਾਸ਼ਦੀਪ ਨੂੰ ਸ਼ਹੀਦੀ ਦਾ ਦਰਜਾ ਦਿਓ। ਸੋ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ, ਮਾਰਚ ਨੂੰ ਥੋੜਾ ਜਿਹਾ ਲੰਮਾ ਕਰ ਦਿਓ, ਬਾਹਲਾ ਸੜਕ ਨਾ ਰੋਕੋ, ਮਾਰਚ ਨੂੰ ਲੰਮਾ ਰੱਖੋ ਤਾਂ ਕਿ ਆਪਣਾ ਪੂਰੇ ਫ਼ਰੀਦਕੋਟ ਜ਼ਿਲ੍ਹੇ ਦੇ ਸ਼ਹਿਰ, ਹਰ ਕਸਬੇ ਤੱਕ, ਹਰ ਪੰਜਾਬ ਤੱਕ ਸਾਡੀ ਗੱਲ ਜਾਵੇ ਕਿ ਜਿਹੜਾ ਸਾਡਾ ਜ਼ਿਲ੍ਹਾ ਫ਼ਰੀਦਕੋਟ ਦੇ ਪਿੰਡ ਚਹਿਲ ਤੋਂ ਸਾਡਾ ਨੌਜਵਾਨ ਸ਼ਹੀਦ ਆਕਾਸ਼ਦੀਪ, 21 ਸਾਲਾਂ ਨੌਜਵਾਨ ਸਾਡਾ ਸ਼ਹੀਦ ਹੋ ਚੁੱਕਿਆ, ਜੋ ਅਗਨੀਵੀਰ ਯੋਜਨਾ ਤਹਿਤ ਸਾਡਾ ਨੌਜਵਾਨ ਫੌਜ ਦੇ ਵਿੱਚ ਭਰਤੀ ਹੋਇਆ ਸੀ, ਤਾਂ ਸਰਕਾਰ ਤੋਂ ਅਸੀਂ ਇਨਸਾਫ ਮੰਗ ਰਹੇ ਹਾਂ ਕਿ ਸਾਡੇ ਉਸ ਨੌਜਵਾਨ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਔਰ ਸਾਡੇ ਉਸ ਸ਼ਹੀਦ ਦੇ, ਜਿਹਨੇ ਨੌਜਵਾਨ ਨੇ ਬੁਢੇਪੇ ਦੇ ਵਿੱਚ ਮਾਤਾ ਪਿਤਾ ਦਾ ਆਪਣਾ ਜਿਹੜਾ ਸਹਾਰਾ ਬਣਨਾ ਸੀ, ਤਾਂ ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਉਹ ਨੌਜਵਾਨ ਸਾਡੇ ਦੇਸ਼ ਲਈ ਸ਼ਹੀਦ ਹੋਇਆ, ਤਾਂ ਉਹਨਾਂ ਨੂੰ ਜਿੰਨੀ ਵੀ ਮਦਦ ਹੋ ਸਕਦੀ ਹੈ, ਉਹਨਾਂ ਦੇ ਇੱਕ ਛੋਟੇ ਭਾਈ ਨੂੰ ਬਣਦੀ ਸਰਕਾਰੀ ਨੌਕਰੀ ਦਿਵਾਉਣ ਦੀ ਜਿਹੜੀ ਆਪਣੀ ਮੰਗ ਹੈ, ਇਸ ਲਈ ਆਪਾਂ ਮਾਰਚ ਕਰ ਰਹੇ ਹਾਂ। ਸਾਰੇ ਵੀਰਾਂ ਨੂੰ ਬੇਨਤੀ ਹੈ, ਮਾਰਚ ਨੂੰ ਬੜਾ ਆਰਾਮਦਾਇਕ ਆਪਾਂ ਮਾਰਚ ਕਰਕੇ ਆਪਣੇ ਜ਼ਿਲ੍ਹਾ ਫ਼ਰੀਦਕੋਟ ਦੇ ਜਿਹੜੀ ਆਪਾਂ ਚੇਤਾਵਨੀ ਦੇਣੀ ਹੈ।
ਸੱਚਮੁੱਚ ਉਹ ਦਰਦ ਠੀਕ ਹੁੰਦਾ, ਉਹ ਸਹੀ ਐਕਸ਼ਨ ਹੁੰਦਾ, ਤਾਂ ਇੱਕ ਗੱਲ ਦਾ ਮੇਰਾ ਸਵਾਲ ਹੈ ਸਰਕਾਰ ਤੇ, ਦੋਨਾਂ ਸਰਕਾਰਾਂ ਤੇ, ਇੱਥੋਂ ਦੇ ਪ੍ਰਸ਼ਾਸਨ ਤੇ, ਕਿ ਖਾਈ ਫੇਮੇ ਕੇ ਪਿੰਡ ਪੈਂਦਾ ਫਿਰੋਜ਼ਪੁਰ ਦੇ ਵਿੱਚ, ਉੱਥੇ ਇੱਕ ਡਰੋਨ ਡਿੱਗਿਆ। ਮੰਨ ਲਿਆ ਪਾਕਿਸਤਾਨ ਦਾ ਡਰੋਨ ਆ, ਉਹ ਆ ਕੇ ਡਿੱਗ ਗਿਆ ਤੇ ਉੱਥੇ ਨੁਕਸਾਨ ਹੋ ਗਿਆ।
ਸ਼ਹੀਦ ਆਕਾਸ਼ਦੀਪ ਅਮਰ ਰਹੇ! ਸ਼ਹੀਦ ਆਕਾਸ਼ਦੀਪ ਅਮਰ ਰਹੇ!
ਸ਼ਹੀਦ ਅਕਾਸ਼ਦੀਪ ਨੂੰ ਸ਼ਹੀਦੀ ਦਾ ਦਰਜਾ ਦਿਓ। ਪੰਜਾਲੀ ਚੋਰਾਂ ਦੀ ਸਰਕਾਰ ਮਰਦਾਬਾਦ। ਕਿਸਾਨ ਮਜ਼ਦੂਰ ਏਕਤਾ, ਸ਼ਹੀਦ ਅਕਾਸ਼ਦੀਪ ਅਮਰ ਰਹੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਪ੍ਰਧਾਨ ਜੀ ਵੇਖੋ ਜਮਾਂ ਨਿਰਾਲੇ ਥਾਂ ਹੈ। ਔਰ ਕੇਂਦਰ ਸਰਕਾਰ ਨੇ ਵੀ, ਸੋ ਆਪ ਨੂੰ ਪਤਾ ਹੀ ਹੈ, ਨੌਕਰੀ ਮਿਲ ਜੂਗੀ। ਮੇਰੇ ਵੀਰੋ, ਪਾਣੀ ਦੇ ਨਾਲ ਜਿਹੜੇ ਛੋਟੇ ਡਰੇਨ ਆ, ਇਹਨਾਂ ਦੇ ਵਿੱਚੋਂ ਪਾਣੀ ਉਛਾਲ ਕੇ ਖੇਤ ਭਰ ਗਏ ਆ ਅਤੇ ਝੋਨਾ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਅਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਸਰਕਾਰ ਨੇ ਕੀਤਾ ਕੀ? ਇਹ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਇਹ ਸਰਕਾਰਾਂ ਤੋਂ ਨਾ ਝਾਕ ਕਰੋ। ਲੋਕ ਏਕਤਾ ਜਿੰਦਾਬਾਦ।
ਓਏ ਭਲਿਓ ਲੋਕੋ, ਆ ਮਾਂ ਤਾਂ ਉਹਦੀ ਆ ਬੈਠੀ ਐ, ਆ ਮਾਂ ਆ ਬੈਠੀ ਐ ਤਪਦੀ ਸੜਕ ਦੇ ਉੱਤੇ, ਪਿਓ ਆ ਬੈਠਾ ਹੈ। ਸਾਡੇ ਕੋਲੋਂ ਬੈਠ ਨਹੀਂ ਹੁੰਦਾ ਯਾਰ। ਇੱਕ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬੈਠੋ ਸਾਰੇ ਜਣੇ। ਇਹ ਕੋਈ ਤਰੀਕਾ ਥੋੜੀ ਧਰਨਾ ਦੇਣ ਦਾ ਜਾਂ ਇਨਸਾਫ ਲੈਣ ਦਾ। ਇਸ ਤਰੀਕੇ ਨਾਲ ਕਿਵੇਂ ਇਨਸਾਫ ਲੈ ਜਾਂਗੇ ਅਸੀਂ? ਕੋਈ ਵੀ ਵੀਰ ਇੱਧਰ ਦਰਖਤਾਂ ਦੇ ਥੱਲੇ ਬੈਠਾ ਨਾ ਰਹੇ। ਦਰਖਤਾਂ ਦੇ ਥੱਲੇ ਬੈਠ ਕੇ ਤੁਸੀਂ ਇਹ ਕਹਿ ਰਹੇ ਹੋ ਵੀ ਅਸੀਂ ਤਾਂ ਇੱਕ ਗਏ ਸੀਗੇ, ਸਾਨੂੰ ਤਾਂ ਕਹਿ ਤਾ ਸੀ ਤਾਂ ਗਏ ਆ ਉੱਥੇ। ਆਪਾਂ ਅੱਜ ਇੱਥੇ ਕਿਉਂ ਆਏ ਆ? ਕੀ ਕਾਰਨ ਆ, ਕੀ ਲੋੜ ਪੈ ਗਈ ਆਪਾਂ ਨੂੰ ਇੱਥੇ ਆਉਣ ਦੀ? ਤੁਹਾਡੇ ਕੋਲੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਰਿਹਾ। ਸਰਕਾਰਾਂ ਨੇ ਜਿਹੜੇ ਕੋਈ ਸਾਡੇ ਰੁਜ਼ਗਾਰ ਦੇ ਮਾੜੇ ਮੋਟੇ ਸਾਧਨ ਸੀ, ਉਹ ਖੋਹਣ ਤੇ ਤੁਰੀਆਂ ਹੋਈਆਂ। ਜਿੰਨੇ ਵੀ ਅਦਾਰੇ ਸੀ, ਪਬਲਿਕ ਸੈਕਟਰ ਦੇ ਅਦਾਰੇ, ਸਾਰੇ ਦੇ ਸਾਰੇ ਪ੍ਰਾਈਵੇਟ ਕਰਨ ਵੱਲ ਤੁਰ ਪਈਆਂ ਸਰਕਾਰਾਂ। ਤੇ ਤੁਹਾਨੂੰ ਜਦੋਂ ਸਾਰੇ ਅਦਾਰੇ ਹੀ ਤੁਹਾਡੇ ਪ੍ਰਾਈਵੇਟ ਕਰਤੇ ਤੇ ਤੁਹਾਨੂੰ ਨੌਕਰੀਆਂ ਮਿਲਣੀਆਂ ਕਿੱਥੋਂ ਆ? ਤੁਸੀਂ ਦੇਖ ਰਹੇ ਹੋ, ਆਊਟਸੋਰਸਿੰਗ ਦੇ ਰਾਹੀਂ ਤੁਹਾਡੇ ਹੀ ਜਵਾਕਾਂ ਤੋਂ, ਬੱਚੇ ਤੁਹਾਡੇ ਹੀ ਹੈ, ਕੰਮ ਉਹੀ ਕਰਵਾਇਆ ਜਾ ਰਿਹਾ ਹੈ, ਲੇਕਿਨ ਉਹਦੇ ਵਿੱਚ ਕੰਪਨੀ ਵਾੜਤੀ, ਪੈਸੇ ਕੰਪਨੀ ਵਾਲੇ ਐਵੇਂ ਕਮਾ ਕੇ ਲੈ ਜਾਂਦੇ ਆ, ਜਵਾਕ ਸਾਡੇ ਖਪੀ ਜਾਂਦੇ ਆ, ਸਾਰੀ ਦਿਹਾੜੀ ਉੱਥੇ ਕੰਮ ਸਾਡੇ ਕਰੀ ਜਾਂਦੇ ਆ। ਔਰ ਉਸ ਬੇਰੁਜ਼ਗਾਰੀ ਦੇ ਝੰਬੇ ਹੋਏ ਸਾਡੇ ਲੋਕ, ਸਾਡੇ ਬੱਚੇ, ਇੱਕੋ ਹੀ ਸਾਡੇ ਕੋਲੇ ਥਾਂ ਸੀ, ਉਹ ਸੀ ਅਸੀਂ ਮਿਲਟਰੀ ਚਲੇ ਜਾਂਦੇ ਸੀ। ਨਹੀਂ ਕਿਤੇ ਕੋਈ ਸੁਣਦਾ ਸੀ, ਨਹੀਂ ਕਿਤੇ ਕੋਈ ਸਾਡੀ ਬਾਤ ਪੁੱਛਦਾ ਸੀ।